ਪੁਰਾਣੇ ਸਾਲ 2025 ਨੂੰ ਅਲਵਿਦਾ ਤੇ ਨਵੇਂ ਸਾਲ 2026 ਨੂੰ ਜੀ ਆਇਆਂ ਨੂੰ ਕਹਿੰਦਿਆਂ ਸ਼ਹਿਰ ਰਾਮਪੁਰਾ ਫੂਲ ਵਿਖੇ ਜਿੱਥੇ ਮਾਂ ਵੈਸ਼ਨੂ ਭਜਨ ਮੰਡਲ ਤੇ ਸੀਤਲਾ ਭਜਨ ਮੰਡਲ ਵੱਲੋਂ ਤੇ ਮਾਧਵੀ ਬੰਦਨਾ ਵੱਲੋਂ ਮਾਤਾ ਰਾਣੀ ਦਾ ਭਾਵਪੂਰਨ ਗੁਣਗਾਨ ਕੀਤਾ ਗਿਆ, ਉੱਥੇ ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਵੱਲੋਂ ਵੀ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੱਤੀ ਗਈ। ਇਸ ਮੌਕੇ ਭਜਨਾਂ ਦੀ ਗੂੰਜ ਨਾਲ ਸਾਰਾ ਮਾਹੌਲ ਧਾਰਮਿਕ ਰੰਗ ਵਿੱਚ ਰੰਗਿਆ ਹੋਇਆ ਸੀ। ਭਜਨ ਮੰਡਲ ਦੇ ਮੈਂਬਰਾਂ ਵੱਲੋਂ ਨਵੇਂ ਸਾਲ ਦੇ ਆਗਮਨ ਮੌਕੇ ਸ਼ਹਿਰ ਵਾਸੀਆਂ ਨੂੰ ਖੁਸ਼ਹਾਲੀ, ਸਿਹਤ ਅਤੇ ਤਰੱਕੀ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ। ਰਾਮਪੁਰਾ ਫੂਲ ਤੋਂ rajnish karkra.
ਅੱਜ ਸ਼ੀਤਲਾ ਭਵਨ ਵਿਖੇ ਮਾਤਾ ਰਾਣੀ ਦੀ ਚੌਂਕੀ ਰੱਖੀ ਗਈ ਹੈ, ਜੋ ਕਿ ਨਵੇਂ ਸਾਲ ਦੇ ਉਪਲਕਸ਼ ਦੇ ਵਿੱਚ ਸਾਰੇ ਹੀ ਸ਼ੀਤਲਾ ਪਰਿਵਾਰ ਇਕੱਠੇ ਹੋਏ ਨੇ। ਸਾਰਿਆਂ ਨੇ ਇਹੀ ਬੇਨਤੀ ਕੀਤੀ ਹੈ ਮਾਂ ਭਗਵਤੀ ਅੱਗੇ ਕਿ ਹੇ ਮਾਂ, ਹੇ ਭਗਵਤੀ, ਆਉਣ ਵਾਲਾ ਨਵਾਂ ਸਾਲ ਸਾਡੇ ਸ਼ਹਿਰ ਵਾਸਤੇ, ਸਾਡੇ ਪਰਿਵਾਰਾਂ ਵਾਸਤੇ ਚੜ੍ਹਦੀ ਕਲਾ 'ਚ ਰੱਖੀਂ, ਹੱਸਦਾ ਖੇਡਦਾ ਰਹੇ ਸਾਡਾ ਪਰਿਵਾਰ। ਤੇ ਇਸ ਦੇ ਨਾਲ ਨਾਲ ਇੱਕ ਗੱਲ ਅਸੀਂ ਦੱਸਣੀ ਇਹ ਵੀ ਜ਼ਰੂਰੀ ਸਮਝਦੇ ਹਾਂ ਕਿ 15 ਫਰਵਰੀ ਨੂੰ ਸ਼ਿਵਰਾਤਰੀ ਦਾ ਤਿਉਹਾਰ ਜੋ ਕਿ ਆ ਰਿਹਾ ਹੈ, ਉਸ ਦੇ ਵਿੱਚ ਅਸੀਂ ਲੜਕੀਆਂ ਦੀਆਂ ਸ਼ਾਦੀਆਂ ਕਰਨ ਜਾ ਰਹੇ ਹਾਂ। ਚਾਰ ਲੜਕੀਆਂ ਦੀਆਂ ਸ਼ਾਦੀਆਂ ਅਸੀਂ ਕਰਨ ਦਾ ਟੀਚਾ ਰੱਖਿਆ, ਜੋ ਕਿ 15 ਫਰਵਰੀ 2026 ਨੂੰ ਆਵੇਗਾ ਅਤੇ ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ।
ਵੱਲੋਂ ਲੱਖ ਲੱਖ ਵਧਾਈਆਂ ਜੀ, ਨਵੇਂ ਸਾਲ ਤੇ ਲੱਖ ਲੱਖ ਵਧਾਈਆਂ। 31 ਤਰੀਕ ਨੂੰ ਅਸੀਂ ਚੌਂਕੀ ਲਾ ਰਹੇ ਹਾਂ ਸ਼ਹਿਰ ਦੀ ਸੁੱਖ ਸ਼ਾਂਤੀ ਲਈ। ਤੇ 15 ਤਰੀਕ ਨੂੰ ਸ਼ਿਵਰਾਤਰੀ ਦਾ ਪ੍ਰੋਗਰਾਮ ਮਨਾ ਰਹੇ ਹਾਂ, ਜਿਹਦੇ ਚਾਰ ਕੁੜੀਆਂ ਦੇ ਵਿਆਹ ਕਰ ਰਹੇ ਹਾਂ। ਉਸ ਦਿਨ ਸ਼ਿਵਰਾਤਰੀ ਵੀ ਹੈ ਤੇ ਕੁੜੀਆਂ ਦੇ ਵਿਆਹ ਵੀ ਕਰਨੇ ਆ। ਸਭ ਸ਼ਹਿਰ ਦੇ ਸਹਿਯੋਗ ਨਾਲ ਕਰਨੇ ਆ।
ਜੀ ਸਾਰਿਆਂ ਨੂੰ ਮਾਂ ਵੈਸ਼ਨੂ ਭਜਨ ਮੰਡਲੀ ਰਜਿਸਟਰਡ, ਫੈਕਟਰੀ ਰੋਡ, ਰਾਮਪੁਰਾ ਫੂਲ, ਜਿਸ ਵੱਲੋਂ ਹਰ ਸਾਲ ਪਰਿਵਾਰਾਂ ਦੀ, ਸ਼ਹਿਰ ਦੀ ਸੁੱਖ ਸ਼ਾਂਤੀ ਵਾਸਤੇ ਮਾਂ ਭਗਵਤੀ ਦੀ ਚੌਂਕੀ ਲਗਾਈ ਜਾਂਦੀ ਹੈ। ਸੋ ਅੱਜ ਵੀ 2025 ਨੂੰ ਅਲਵਿਦਾ ਕਹਿੰਦੇ ਹੋਏ 2026 ਦੇ ਵਿੱਚ ਪ੍ਰਵੇਸ਼ ਕਰਨਾ, ਮਹਾਮਾਈ ਦੀ ਚੌਂਕੀ ਬੜੀ ਸ਼ਰਧਾ, ਬੜੇ ਪਿਆਰ ਸਤਿਕਾਰ ਦੇ ਨਾਲ ਲਗਾਈ ਜਾ ਰਹੀ ਹੈ। ਇਹ ਚੌਂਕੀ ਦੇ ਵਿੱਚ ਸਾਰੇ ਸ਼ਹਿਰ ਨਿਵਾਸੀ ਤਕਰੀਬਨ ਪਹੁੰਚਦੇ ਆ ਔਰ ਭਗਵਤੀ ਮਾਂ ਤੋਂ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਕਰਕੇ ਲੈ ਕੇ ਜਾਂਦੇ ਆ। ਔਰ ਮਾਂ ਵੈਸ਼ਨੂ ਭਜਨ ਮੰਡਲੀ ਵੱਲੋਂ ਜਾਗਰਣ ਚੌਂਕੀਆਂ ਕੀਤੀਆਂ ਜਾਂਦੀਆਂ, ਜਿਹਦੇ ਨਾਲ ਜੈ ਸ਼ਕਤੀ ਮਾਂ ਵੈਸ਼ਨੂ ਵਿਦਿਆ ਮੰਦਿਰ ਜੋ ਸਕੂਲ ਚੱਲ ਰਿਹਾ ਗਰੀਬ ਪਰਿਵਾਰਾਂ ਦੇ ਬੱਚਿਆਂ ਲਈ, ਉਹ ਵੀ ਚਲਾਇਆ ਜਾਂਦਾ ਹੈ। ਬਾਕੀ ਹੋਰ ਸੋਸ਼ਲ ਕੰਮ ਕੀਤੇ ਜਾਂਦੇ ਆ ਗੁਪਤ ਰੂਪ ਦੇ ਵਿੱਚ, ਜਾਂ ਹਰ ਸਾਲ ਮਾਂ ਚਿੰਤਪੁਰਨੀ ਦਰਬਾਰ ਦੇ ਵਿੱਚ ਭੰਡਾਰਾ ਲੈ ਕੇ ਜਾਇਆ ਜਾਂਦਾ ਹੈ। ਸੋ ਸਾਰੇ ਜਿੰਨੇ ਵੀ ਮਾਂ ਵੈਸ਼ਨੂ ਭਜਨ ਮੰਡਲੀ ਦੇ ਸੇਵਾਦਾਰ ਹੈ, ਕੋਈ ਵੀ ਇੱਕ ਪੈਸਾ ਵੀ ਆਪਣੀ ਜੇਬ ਦੇ ਵਿੱਚ ਨਹੀਂ ਪਾਉਂਦਾ, ਸਗੋਂ ਕਈ ਵੱਡੇ ਫੰਕਸ਼ਨ ਆਉਂਦੇ ਆ, ਜਿੰਨੀ ਕਿਸੇ ਦੀ ਕੋਈ ਪਾਕਟ ਅਲਾਉ ਕਰਦੀ ਹੈ, ਆਪਣੀਆਂ ਜੇਬਾਂ ਦੇ ਵਿੱਚੋਂ ਡੋਨੇਸ਼ਨ ਦੇ ਰੂਪ ਦੇ ਵਿੱਚ ਦੇ ਦਿੰਦੇ ਆ। ਪਰ ਇਸ ਚੜ੍ਹਾਵੇ ਦੇ ਵੱਲ ਕੋਈ ਵੀ ਸੇਵਾਦਾਰ ਨਹੀਂ ਝਾਕਦਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਜਿਹਨੇ ਵੀ ਕੋਈ ਮਾਂ ਵੈਸ਼ਨੋ ਭਜਨ ਮੰਡਲੀ ਤੋਂ ਚੌਂਕੀ ਜਗਰਾਤਾ ਕੋਈ ਕਰਾਉਣਾ ਹੋਵੇ, ਬੜੀ ਸ਼ਰਧਾ ਪੂਰਵਕ ਜਗਰਾਤੇ ਚੌਂਕੀਆਂ ਕੀਤੇ ਜਾਂਦੇ ਆ, ਸੋ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿੱਤਾ ਜਾਵੇ ਜੀ। ਜੈ ਮਾਤਾ ਦੀ ਸਾਰਿਆਂ ਨੂੰ।
ਜੈ ਮਾਤਾ ਦੀ ਸਾਰਿਆਂ ਨੂੰ ਜੀ। ਨਵੇਂ ਸਾਲ ਦੀਆਂ ਸ੍ਰੀ ਚਰਨ ਪਾਦੁਕਾ ਸੇਵਾ ਦਲ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਜੀ। ਅਸੀਂ ਆਸ ਕਰਦੇ ਹਾਂ ਨਵਾਂ ਸਾਲ ਸਾਰੇ ਸ਼ਹਿਰ ਨਿਵਾਸੀਆਂ ਵਾਸਤੇ ਬਹੁਤ ਖੁਸ਼ੀਆਂ ਭਰਿਆ ਲੈ ਕੇ ਆਵੇ ਜੀ। ਸਾਰੇ ਸ਼ਹਿਰ ਨਿਵਾਸੀ ਬਹੁਤ ਧੂਮਧਾਮ ਨਾਲ ਮਨਾ ਰਹੇ ਹੈਗੇ। ਅੱਜ ਅਸੀਂ ਸ੍ਰੀ ਦੁਰਗਾ ਸੇਵਾ ਮੰਦਰ ਦੇ ਵਿੱਚ ਜੋੜਿਆਂ ਦੀ ਸੇਵਾ ਨਿਭਾ ਰਹੇ ਹੈਗੇ, ਉਹਨਾਂ ਨੂੰ ਸਾਨੂੰ ਸੇਵਾ ਦਾ ਮੌਕਾ ਦਿੱਤਾ। ਬਾਕੀ ਜੋ ਵੀ ਕਿਸੇ ਧਾਰਮਿਕ ਪ੍ਰੋਗਰਾਮ ਵਿੱਚ ਸਾਡੀ ਸੰਸਥਾ ਦੀ ਸੇਵਾ ਦੀ ਜ਼ਰੂਰਤ ਹੋਵੇ, ਜੋੜੇ ਜੁੱਤਿਆਂ ਦੀ ਸੰਭਾਲ ਦੀ, ਸਾਡੀ ਸੇਵਾ ਦੇ ਕਿਸੇ ਵੀ ਸੇਵਾਦਾਰ ਨਾਲ ਸੰਪਰਕ ਕਰਕੇ ਤੁਸੀਂ ਸੇਵਾ ਲੈ ਸਕਦੇ ਹੋ। ਅਸੀਂ ਇਹੀ ਪਰਮਾਤਮਾ ਅੱਗੇ ਕਾਮਨਾ ਕਰਦੇ ਹਾਂ ਕਿ ਸਾਰੇ ਸ਼ਹਿਰ ਨਿਵਾਸੀਆਂ ਨੂੰ ਪਰਮਾਤਮਾ ਦਾ ਆਸ਼ੀਰਵਾਦ ਦਿੰਦਾ ਰਹੇ ਤੇ ਸਾਰੇ ਨਵਾਂ ਸਾਲ ਸਾਰਿਆਂ ਵਾਸਤੇ ਬਹੁਤ ਖੁਸ਼ੀਆਂ ਭਰਿਆ ਆਵੇ ਜੀ।
सभी को नए साल की ढेर सारी शुभकामनाएं। आज हम ब्राह्मण सभा में एक हाजिरी लगाई है। ठाकुर जी की कृपा से बहुत आनंद आया, बहुत मान सम्मान मिला। ब्राह्मण सभा के जो मुख्य प्रधान हैं अभी, उन्होंने मेरा मान सम्मान किया, पूरे मंडल ने किया। दुर्गा स्तुति मंडल वालों ने भी बहुत बढ़िया मान सम्मान किया। जो माताएं हैं जहाँ महिला कीर्तन मंडल, उन्होंने भी अच्छा मान सम्मान किया, तो बहुत आनंद आया। और सबसे बड़ी खुशी ये है कि प्रभु का भजन कीर्तन करते हुए नया साल में स्वागत किया है हमने, नए साल में प्रवेश किया है और नए साल का स्वागत किया है और पुराने साल को विदा किया है कि पुराना साल जैसा भी था हमारी जिंदगी में, हमारी जैसा भी था, मतलब कि अब उसको हाथ जोड़कर विदा किया और नए साल का दिल से स्वागत किया। और सभी श्याम प्रेमियों को, सभी भक्तों को मेरी ओर से राधे राधे। और सभी खुश रहें इस साल में, सभी के घर में सुख समृद्धि हो, माता रानी की अपार कृपा हो, राधा रानी की अपार कृपा हो। कोई भी ऐसा शख्स ना हो, कोई भी ऐसा सदस्य, कोई भी ऐसा भक्त ना हो जिसके घर में खुशियां ही खुशियां ना हो, कोई भी ऐसा ना रहे जिसके घर में माता रानी की कृपा ना हो। तो सब पर माता की कृपा हो। बोलिए सच्चे दरबार की जय।
ਵਾਸੀਆਂ ਨੂੰ ਨਵੇਂ ਸਾਲ ਦੀਆਂ 2026 ਦੀਆਂ ਬਹੁਤ-ਬਹੁਤ ਵਧਾਈਆਂ ਆਉਣ ਵਾਲੇ ਸਾਲ ਦੀਆਂ। ਜਿਸ ਜਿਸ ਤਰ੍ਹਾਂ ਪਿਛਲੇ ਸਾਲ ਵਧੀਆ ਬੀਤਿਆ 2025, ਅਸੀਂ ਉਮੀਦ ਕਰਦੇ ਹਾਂ punarjyoti ਸੁਸਾਇਟੀ ਵੱਲੋਂ ਵੀ ਇਸ ਸਾਲ ਵੀ ਵਧੀਆ ਬੀਤੇ 2026 ਆਉਣ ਵਾਲਾ, ਸਾਰੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। Punarjyoti eye ਸੁਸਾਇਟੀ ਹਮੇਸ਼ਾ ਤੁਹਾਡੀ ਸੇਵਾ 'ਚ ਤਤਪਰ ਤਿਆਰ ਰਹੇਗੀ। ਸੰਤ ਤਰਵੈਨੀਗਿਰੀ punarjyoti eye hospital ਵਿੱਚ ਸ਼ਹਿਰ ਨਿਵਾਸੀਆਂ ਲਈ ਜਿਵੇਂ ਕਿ ਐਕਸ-ਰੇ ਮਸ਼ੀਨ 2025 ਦੇ ਵਿੱਚ ਸ਼ੁਰੂ ਕਰ ਦਿੱਤੀ ਗਈ ਆ, ਜਿਹਦਾ 500 ਰੁਪਏ ਰੇਟ ਬਾਜ਼ਾਰ 'ਚ ਐਕਸ-ਰੇ ਦਾ, ਅਸੀਂ 125 ਰੁਪਏ ਦੇ ਵਿੱਚ ਡਿਜੀਟਲ ਐਕਸ-ਰੇ ਕਰ ਰਹੇ ਹਾਂਗੇ।
ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਹੋਰ ਨਵੀਆਂ ਬਹੁਤ ਜ਼ਿਆਦਾ ਸਹੂਲਤਾਂ ਲੈ ਕੇ ਆ ਰਹੇ ਹਾਂ, ਜਿਹੜੇ ਕਿ ਸ਼ਹਿਰ ਨਿਵਾਸੀਆਂ ਲਈ ਸਿਹਤ ਦੇ ਲਈ ਬਹੁਤ ਲਾਹੇਵੰਦ ਸਿੱਧ ਹੋਣਗੀਆਂ। ਸਾਡਾ ਮੇਨ ਜਿਹੜਾ ਅੱਖਾਂ ਦਾ ਚੱਲ ਰਿਹਾ ਹੈਗਾ, ਮਤਲਬ ਕਿ ਕਾਰਨੀਆ ਟ੍ਰਾਂਸਪਲਾਂਟ ਦਾ, ਉਹ 2026 ਦੇ ਵਿੱਚ ਅਸੀਂ ਸ਼ਹਿਰ ਨਿਵਾਸੀਆਂ ਨੂੰ ਵਾਅਦਾ ਕਰਦੇ ਹਾਂ ਕਿ ਉਹ ਸ਼ੁਰੂ ਕਰ ਦਿਆਂਗੇ ਅਸੀਂ। ਰਾਮਪੁਰਾ ਫੂਲ ਦੇ ਵਿੱਚ ਹੀ ਅੱਖਾਂ ਚੇਂਜ ਹੋਣੀਆਂ ਇੱਥੇ ਸ਼ੁਰੂ ਹੋ ਜਾਣਗੀਆਂ। ਤਾਂ ਇਸ ਲਈ ਸ਼ਹਿਰ ਨਿਵਾਸੀਆਂ ਦਾ ਭਰਪੂਰ ਸਹਿਯੋਗ ਜਿਵੇਂ ਸਾਨੂੰ ਪਹਿਲਾਂ ਮਿਲਦਾ ਰਿਹਾ, ਹੁਣ ਅੱਗੇ ਉਮੀਦ ਕਰਦੇ ਹਾਂ ਅੱਗੇ ਤੋਂ ਵੀ ਮਿਲਦਾ ਇਸੇ ਤਰ੍ਹਾਂ ਹੀ ਰਹੇਗਾ।
ਮੈਂ ਸੰਦੀਪ ਵਰਮਾ, ਪ੍ਰਧਾਨ ਸਹਾਰਾ ਸਮਾਜ ਸੇਵਾ, ਪੰਜਾਬ ਪ੍ਰਧਾਨ ਗਊ ਸੁਰੱਖਿਆ ਸੇਵਾ ਦਲ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ 2026 ਦੇ ਵਿੱਚ ਆਪਾਂ ਇੱਕ ਪ੍ਰਣ ਕਰੀਏ ਕਿ ਜਿਹੜਾ ਸਮਾਜ ਦੇ ਪ੍ਰਤੀ ਅਸੀਂ ਇੱਕ ਹਿੱਸਾ ਬਣ ਸਕੀਏ। ਤੋ ਧੁੰਦ ਦੇ ਅੱਜ ਕੱਲ੍ਹ ਦਿਨ ਚੱਲ ਰਹੇ ਨੇ, ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਜਿਹੜੇ ਛੋਟੇ ਬੱਚੇ ਆ, ਉਹਨਾਂ ਨੂੰ ਵਾਹਨ ਨਾ ਦਿੱਤੇ ਜਾਣ, ਕਿਉਂਕਿ ਧੁੰਦ ਦੇ ਕਾਰਨ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਨੇ। ਔਰ ਜੇ ਕਿਸੇ ਦੀ ਮਜਬੂਰੀ ਬਣਦੀ ਹੈ ਤਾਂ ਕਿਤੇ ਜਾਣਾ ਹੈ, ਆਊਟ ਆਫ ਸਟੇਸ਼ਨ ਜਾਣਾ ਹੈ, ਤਾਂ ਵੱਧ ਤੋਂ ਵੱਧ ਟ੍ਰੇਨ ਜਾਂ ਬੱਸ ਦੀ ਵਰਤੋਂ ਕਰੋ, ਆਪਦੇ ਵਾਹਨ ਤੋਂ ਬਚਾਅ ਰੱਖੋ। ਔਰ ਦੂਸਰੀ ਗੱਲ, ਜੇ ਕਿਤੇ ਵੀ ਰੋਡ ਐਕਸੀਡੈਂਟ ਦੇ ਵਿੱਚ ਤੁਹਾਨੂੰ ਕੋਈ ਜ਼ਖਮੀ ਦੀਂਹਦਾ, ਅੱਜ ਕੱਲ੍ਹ ਧੁੰਦ ਦਾ ਮੌਸਮ ਚੱਲ ਰਿਹਾ ਹੈ, ਤਾਂ ਤੁਰੰਤ ਤੁਸੀਂ ਸਹਾਰਾ ਸਮਾਜ ਸੇਵਾ ਨੂੰ ਕਾਲ ਕਰ ਸਕਦੇ ਹੋ। ਕਾਲ ਕਰਨ ਦੇ ਨਾਲ ਕਿਸੇ ਦੀ ਕੀਮਤੀ ਜਾਨ ਬਚਾਉਣ ਦੇ ਵਿੱਚ ਤੁਹਾਡਾ ਵਡਮੁੱਲਾ ਸਹਿਯੋਗ ਹੋ ਸਕਦਾ ਹੈ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ 2026 ਦੇ ਵਿੱਚ ਆਪਾਂ ਇੱਕ ਪ੍ਰਣ ਲੈ ਕੇ ਚੱਲੀਏ ਕਿ ਨਸ਼ਿਆਂ ਤੋਂ ਅਸੀਂ ਆਪ ਵੀ ਦੂਰ ਰਹਿਣਾ ਹੈ ਤੇ ਆਸ-ਪਾਸ ਜਿੱਥੇ ਵੀ ਕੋਈ ਨਸ਼ੇ ਦਾ ਸੇਵਨ ਕਰਦਾ ਤਾਂ ਉਹਨੂੰ ਅਸੀਂ ਗਾਈਡ ਕਰੀਏ ਵੀ ਇਸ ਚੀਜ਼ ਤੋਂ ਤੂੰ ਦੂਰ ਹੋ ਜਾ, ਨਸ਼ੇ ਦਾ ਸੇਵਨ ਨਾ ਕਰ, ਕਿਉਂਕਿ ਨਸ਼ਾ ਇੱਕ ਐਸੀ ਬਿਮਾਰੀ ਹੈ ਕਿ ਇਸ ਦੇ ਕਰਨ ਦੇ ਨਾਲ ਘਰ ਦੇ ਘਰ ਬਰਬਾਦ ਹੋ ਗਏ। ਆਓ ਆਪਾਂ 2026 ਦੇ ਵਿੱਚ ਪ੍ਰਣ ਕਰੀਏ, ਨਸ਼ਾ ਮੁਕਤ ਪੰਜਾਬ ਬਣਾਈਏ।
ਮੈਂ ਦਿਨੇਸ਼ ਲੋਨੀ, ਪ੍ਰਧਾਨ ਹਲਵਾਈ ਰਾਮਪੁਰਾ ਫੂਲ, ਸਾਰੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੇ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਮੈਂ ਕਾਮਨਾ ਕਰਦਾ ਹਾਂ ਕਿ ਸਾਰੇ ਸ਼ਹਿਰ ਵਾਸੀਆਂ ਲਈ ਨਵਾਂ ਸਾਲ ਖੁਸ਼ੀਆਂ ਖੇੜੇ ਭਰੇ ਰਹਿਣ।